ਸੀਐਮ ਮਾਨ ਦਾ ਕੇਂਦਰ ਸਰਕਾਰ ਤੇ ਵੱਡਾ ਹਮਲਾ, ਨੀਤੀ ਆਯੋਗ ਦੀ ਬੈਠਕ ਦਾ ਕਰਾਂਗੇ ਬਾਈਕਾਟ, ਪੰਜਾਬ ਨੂੰ ਬਣਦਾ ਹੱਕ ਵੀ ਨਹੀਂ ਦਿੱਤਾ ਜਾ ਰਿਹਾ। ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਪਹੁੰਚੇ ਪੰਜਾਬ ਦੇ ਰਾਜਪਾਲ, ਪਿੰਡ ਬਾਰੇਕੇ ਦੇ ਸਕੂਲ ਦੇ ਵਿੱਚ ਪਹੁੰਚੇ ਬਨਵਾਰੀ ਲਾਲ ਪੁਰੋਹਿਤ, ਡਿਫੈਂਸ ਕਮੇਟੀਆਂ ਦੇ ਨਾਲ ਕੀਤੀ ਨਸ਼ੇ ਦੇ ਖਾਤਮੇ ਦੇ ਲਈ ਗੱਲਬਾਤ। ਫਿਰੋਜ਼ਪੁਰ ਪੁਲਿਸ ਦੀ ਲੁਟੇਰਿਆਂ ਦੇ ਖਿਲਾਫ ਵੱਡੀ ਕਾਰਵਾਈ, ਲੁਟੇਰਿਆਂ ਦੇ 5 ਗਿਰੋਹ ਹਥਿਆਰਾਂ ਅਤੇ ਗੋਲੀਆਂ, ਕਾਪੇ, ਛੁਰੀਆਂ ਸਮੇਤ ਕਾਬੂ। ਚੋਰਾਂ ਨੇ ਨਹੀਂ ਬਖਸ਼ਿਆ ਗਰੀਬ ਚਾਹ ਵਾਲਾ, ਦਿਨ ਦਿਹਾੜੇ ਘਰ ਦੇ ਬਾਹਰੋਂ ਮੋਟਰਸਾਈਕਲ ਲੈ ਕੇ ਹੋਏ ਫਰਾਰ, ਗਰੀਬ ਨੇ ਪੈਸਾ ਜੋੜ ਕੇ ਲਿਆ ਸੀ ਮੋਟਰਸਾਈਕਲ। ਬਠਿੰਡਾ ਜ਼ਿਲ੍ਹੇ ਦੇ ਪਿੰਡ ਫੁੱਲੋਖਾਰੀ ਦੇ ਵਿੱਚ ਸਥਿਤ ਰਿਫਾਈਨਰੀ ਤੋਂ ਨਿਕਲਣ ਵਾਲਾ ਪ੍ਰਦੂਸ਼ਣ ਵਧਾ ਰਿਹਾ ਪਰੇਸ਼ਾਨੀ, ਨੇੜਲੇ ਪਿੰਡਾਂ ਦੇ ਵਿੱਚ ਫੈਲ ਰਹੀਆਂ ਕੈਂਸਰ ਅਤੇ ਚਮੜੀ ਦੀਆਂ ਬਿਮਾਰੀਆਂ। ਨਸ਼ੇ ਦੇ ਸੌਦਾਗਰਾਂ ਖਿਲਾਫ ਵੱਡੀ ਕਾਰਵਾਈ, ਜੀਰਾ ਦੇ ਥਾਣਾ ਮੱਲਾਂਵਾਲਾ ਤੇ ਮੱਖੂ ਦੀ ਪੁਲਿਸ ਦੇ ਵੱਲੋਂ ਕਾਰਵਾਈ, 150 ਗ੍ਰਾਮ ਹੈਰੋਇਨ ਅਤੇ 300 ਨਸ਼ੀਲੀਆਂ ਗੋਲੀਆਂ ਬਰਾਮਦ। ਗਵਰਨਰ ਦਾ 6 ਸਰਹੱਦੀ ਜ਼ਿਲ੍ਹਿਆਂ ਦੇ ਲਈ ਵੱਡਾ ਐਲਾਨ, ਡਰੋਨ ਫੜਨ ਵਾਲੇ ਨੂੰ ਮਿਲੇਗਾ 1 ਲੱਖ ਰੁਪਏ ਦਾ ਇਨਾਮ, ਡਰੱਗ ਮੁਕਤ ਹੋਣ ਵਾਲੇ ਪਿੰਡਾਂ ਨੂੰ ਵੀ ਮਿਲੇਗਾ ਇਨਾਮ, ਪਿੰਡਾਂ ਨੂੰ ਕੈਟਾਗਰੀ ਮੁਤਾਬਿਕ ਮਿਲੇਗਾ ਇਨਾਮ। ਸੀਵਰੇਜ ਬਲਾਕ ਹੋਣ ਕਰਕੇ ਖੜਾ ਹੋਇਆ ਗੰਦਾ ਪਾਣੀ, ਘਰਾਂ ਦੇ ਅੱਗੇ ਗੰਦਾ ਪਾਣੀ ਖੜਾ ਹੋਣ ਦੇ ਕਰਕੇ ਲੋਕ ਪਰੇਸ਼ਾਨ, ਦੁਖੀ ਲੋਕਾਂ ਨੇ ਪ੍ਰਸ਼ਾਸਨ ਦੇ ਖਿਲਾਫ ਕੀਤੀ ਜੰਮ ਕੇ ਨਾਅਰੇਬਾਜ਼ੀ। ਛੁੱਟੀ ਤੇ ਘਰ ਆਇਆ ਫੌਜੀ ਜਵਾਨ ਬਣਿਆ ਚੋਰ, ਘਰ ਆਉਂਦੇ ਸਮੇਂ ਯੂਪੀ ਤੋਂ ਖਰੀਦੇ ਸਨ ਨਾਜਾਇਜ਼ ਹਥਿਆਰ, ਆਪਣੇ ਦੋਸਤ ਅਤੇ ਭਰਾ ਦੇ ਨਾਲ ਮਿਲ ਕੇ ਚੋਰੀਆਂ ਕਰਨੀਆਂ ਕੀਤੀਆਂ ਸ਼ੁਰੂ। ਤਿੰਨ ਨੌਜਵਾਨਾਂ ਨੇ ਮੈਡੀਕਲ ਸਟੋਰ ਨੂੰ ਬਣਾਇਆ ਨਿਸ਼ਾਨਾ, ਚੜ੍ਹਦੀ ਸਵੇਰ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਤਿੰਨ ਨੌਜਵਾਨ, ਦੁਕਾਨ ਤੇ ਬੈਠੇ ਮੁਲਾਜ਼ਮ ਤੇ ਮਾਰੂ ਹਥਿਆਰ ਨਾਲ ਕੀਤਾ ਹਮਲਾ। ਗੁਰਦਾਸਪੁਰ ਦੇ ਸਰਹੱਦੀ ਪਿੰਡ ਅਗਵਾਨ ਚੋਂ ਬਰਾਮਦਗੀ, ਕਿਸਾਨ ਬਲਦੇਵ ਸਿੰਘ ਦੇ ਖੇਤ ਵਿੱਚੋਂ ਮਿਲਿਆ ਡਰੋਨ, ਥਾਣਾ ਕਲਾਨੌਰ ਦੀ ਪੁਲਿਸ ਨੂੰ ਦਿੱਤੀ ਗਈ ਸੂਚਨਾ। ਪੰਜਾਬ ਪੁਲਿਸ ਵੱਲੋਂ ਨਸ਼ਾ ਵਿਰੋਧੀ ਸੈਮੀਨਾਰ, ਇੰਡੋ ਪਾਕ ਬਾਰਡਰ ਦੇ ਕਸਬਾ ਜੈਨਪੁਰ ਦੇ ਵਿੱਚ ਸੈਮੀਨਾਰ, ਵੱਡੀ ਗਿਣਤੀ ਵਿੱਚ ਪਿੰਡ ਦੇ ਨੌਜਵਾਨਾਂ ਨੇ ਲਿਆ ਹਿੱਸਾ। ਬਟਾਲਾ ਦੇ ਬੱਸ ਸਟੈਂਡ ਨੇੜੇ ਵਾਪਰਿਆ ਹਾਦਸਾ, ਪੈਟਰੋਲ ਪੰਪ ਤੇ ਖੜੀ ਗੱਡੀ ਨੂੰ ਲੱਗੀ ਅੱਗ, ਹਾਦਸੇ ਦੇ ਵੇਲੇ ਕਾਰ ਦਾ ਮਾਲਿਕ ਨਹੀਂ ਸੀ ਮੌਜੂਦ। ਖੰਨਾ ਰੋਡ ਦੇ ਉੱਪਰ ਪਿੰਡ ਉਟਾਲਾ ਵਿਖੇ ਵਾਪਰਿਆ ਦਰਦਨਾਕ ਹਾਦਸਾ, ਆਪਣੀ ਹੀ ਬੱਸ ਹੇਠਾਂ ਆਇਆ ਬੱਸ ਕੰਡਕਟਰ, ਸੜਕ ਤੇ ਜਾਮ ਲੱਗਣ ਕਾਰਨ ਬੱਸ ਨੂੰ ਕਰਵਾ ਰਿਹਾ ਸੀ ਪਿੱਛਾ।
ਦਸੂਹਾ ਵਿੱਚ ਦਿਨ ਦਿਹਾੜੇ ਲੁੱਟ ਦੀ ਵਾਰਦਾਤ, ਮੋਟਰਸਾਈਕਲ ਸਵਾਰ ਲੁਟੇਰੇ ਐਕਟਿਵਾ ਖੋਹ ਕੇ ਹੋਏ ਫਰਾਰ, ਦੁਕਾਨਾਂ ਵਿੱਚ ਲੱਗੇ ਸੀਸੀਟੀਵੀ 'ਚ ਕੈਦ ਹੋਈ ਘਟਨਾ। ਕਾਰਗਿਲ ਜੰਗ ਦੇ ਵਿੱਚ ਪੰਜਾਬ ਦੇ ਜਵਾਨਾਂ ਨੇ ਇਤਿਹਾਸ ਲਿਖਿਆ, ਪੰਜਾਬ ਦੇ ਪੁੱਤਰਾਂ ਨੇ ਦੇਸ਼ ਦੀ ਰਾਖੀ ਦੇ ਲਈ ਵਾਰੀਆਂ ਆਪਣੀਆਂ ਜਾਨਾਂ। ਕਾਰਗਿਲ ਜੰਗ ਦੇ ਵਿੱਚ ਪੰਜਾਬ ਦੇ ਜਵਾਨਾਂ ਨੇ ਇਤਿਹਾਸ ਲਿਖਿਆ। 1999 ਆਪਰੇਸ਼ਨ ਵਿਜੇ ਵਿੱਚ ਪੰਜਾਬ ਦੇ ਸੈਂਕੜੇ ਜਵਾਨ ਹੋਏ ਸਨ ਸ਼ਹੀਦ। ਬਰਨਾਲਾ ਦੇ ਪਿੰਡ ਉਗੋਕੇ ਦੇ ਵਿੱਚ ਦੋ ਧਿਰਾਂ ਵਿਚਾਲੇ ਝੜਪ, ਦੋਵੇਂ ਧਿਰਾਂ ਨੇ ਇੱਕ ਦੂਜੇ ਨਾਲ ਕੀਤੀ ਕੁੱਟਮਾਰ। ਇੱਕ ਪਲਾਟ ਦੇ ਕਬਜ਼ੇ ਨੂੰ ਲੈ ਕੇ ਦੋਵਾਂ ਧਿਰਾਂ ਦੇ ਵਿੱਚ ਹੋਇਆ ਝਗੜਾ। ਬਰਨਾਲਾ ਮੋਗਾ National ਹਾਈਵੇ 2 ਦਿਨ ਪਹਿਲਾਂ ਸ਼ੁਰੂ ਹੋਇਆ ਟੋਲ ਪਲਾਜ਼ਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਲਗਾਇਆ ਧਰਨਾ। ਰਾਜਧਾਨੀ ਵਿੱਚ ਬਦਲਿਆ ਮੌਸਮ, ਦਿੱਲੀ ਦੇ ਕਈ ਇਲਾਕਿਆਂ ਵਿੱਚ ਸਵੇਰ ਤੋਂ ਪੈ ਰਿਹਾ ਮੀਂਹ, ਮੀਂਹ ਪੈਣ ਦੇ ਕਰਕੇ ਮੌਸਮ ਹੋਇਆ ਸੁਹਾਵਣਾ। 25ਵਾਂ ਵਿਜੈ ਕਾਰਗਿਲ ਦਿਵਸ 26 ਜੁਲਾਈ ਨੂੰ ਮਨਾਇਆ ਜਾਂਦਾ ਹੈ। ਵਿਜੈ ਕਾਰਗਿਲ ਦਿਵਸ, ਕਾਰਗਿਲ ਦਿਵਸ ਦੇ ਨਾਇਕਾਂ ਨੂੰ ਦਿੱਤੀ ਜਾਵੇਗੀ ਸ਼ਰਧਾਂਜਲੀ। ਮਨਾਲੀ ਵਿੱਚ ਭਾਰੀ ਮੀਂਹ, ਅੰਜਨੀ ਮਹਾਦੇਵ ਨਾਲੇ ਦੇ ਵਿੱਚ ਆਇਆ ਹੜ੍ਹ, ਕਈ ਘਰਾਂ ਨੂੰ ਪਹੁੰਚਿਆ ਨੁਕਸਾਨ। ਰਾਜਧਾਨੀ ਵਿੱਚ ਬਦਲਿਆ ਮੌਸਮ, ਦਿੱਲੀ ਦੇ ਕਈ ਇਲਾਕਿਆਂ ਵਿੱਚ ਸਵੇਰ ਤੋਂ ਪਿਆ ਮੀਂਹ, ਮੀਂਹ ਪੈਣ ਕਰਕੇ ਮੌਸਮ ਹੋਇਆ ਸੁਹਾਵਣਾ। ਉੱਤਰ ਪ੍ਰਦੇਸ਼ ਦੇ ਮਹਾਰਾਜਗੰਜ ਜ਼ਿਲ੍ਹੇ ਵਿੱਚ 25 ਸਾਲ ਪਹਿਲਾਂ ਅੰਬ ਤੋੜਨ ਦਾ ਮਾਮਲਾ, 25 ਸਾਲ ਪਹਿਲਾਂ ਕਤਲ ਦੇ ਮਾਮਲੇ ਵਿੱਚ 6 ਦੋਸ਼ੀਆਂ ਨੂੰ ਸੁਣਾਈ ਉਮਰ ਕੈਦ ਦੀ ਸਜ਼ਾ। ਤਾਈਵਾਨ ਦੇ ਵਿੱਚ ਭਿਆਨਕ ਤੂਫਾਨ, 3 ਲੋਕਾਂ ਦੀ ਮੌਤ, 227 ਲੋਕ ਜ਼ਖਮੀ, ਤੂਫਾਨ ਹੋਰ ਖਤਰਨਾਕ ਹੋਣ ਦਾ ਖਦਸ਼ਾ। ਅਮਰੀਕਾ ਦਾ ਯੈਲੋਸਟੋਨ ਨੈਸ਼ਨਲ ਪਾਰਕ ਦੇ ਵਿੱਚ ਧਮਾਕਾ, ਗਰਮ ਪਾਣੀ ਦੇ ਫੁਵਾਰੇ ਵਿੱਚ ਭਿਆਨਕ ਧਮਾਕਾ ਹੋਇਆ, ਸੈਲਾਨੀਆਂ ਨੇ ਭੱਜ ਕੇ ਬਚਾਈ ਆਪਣੀ ਜਾਨ। ਬੰਗਲਾਦੇਸ਼ ਦੇ ਵਿੱਚ ਕਈ ਹਫ਼ਤਿਆਂ ਤੋਂ ਹਿੰਸਕ ਪ੍ਰਦਰਸ਼ਨ, ਸਰਕਾਰੀ ਨੌਕਰੀ ਵਿੱਚ ਰਾਖਵਾਂਕਰਨ ਨੂੰ ਲੈ ਕੇ ਭੜਕੇ ਦੰਗੇ। ਅਮਰੀਕੀ ਸ਼ੇਅਰ ਬਾਜ਼ਾਰ ਦੇ ਵਿੱਚ ਮਚੀ ਅਫੜਾ ਤਫੜੀ, S&P ਤੋਂ ਲੈ ਕੇ ਗਿਫਟ ਨਿਫਟੀ ਖਰਾਬ, ਦੁਨੀਆ ਦੇ ਚੋਟੀ ਦੇ ਅਮੀਰਾਂ ਦੀ ਦੌਲਤ ਵਿੱਚ ਭਾਰੀ ਗਿਰਾਵਟ।
ਰਾਸ਼ਟਰਪਤੀ ਭਵਨ ਦੇ ਦਰਬਾਰ ਹਾਲ ਦਾ ਬਦਲਿਆ ਨਾਂ। ਰਾਸ਼ਟਰਪਤੀ ਭਵਨ ਦਾ ਨਾਮ ਬਦਲ ਕੇ ਰੱਖਿਆ ਗਣਤੰਤਰ। ਅਸ਼ੋਕਾ ਹਾਲ ਨੂੰ ਹੁਣ ਅਸ਼ੋਕਾ ਮੰਡਪ ਦੇ ਵਜੋਂ ਜਾਣਿਆ ਜਾਵੇਗਾ। ਕੈਨੇਡੀਅਨ ਸੰਸਦ ਮੈਂਬਰ ਚੰਦਰ ਆਰਿਆ ਦਾ ਵੱਡਾ ਬਿਆਨ। ਟਵੀਟ ਦੇ ਵਿੱਚ ਖਾਲਿਸਤਾਨੀ ਕੱਟੜਪੰਥੀ ਕੈਨੇਡਾ ਨੂੰ ਪ੍ਰਦੂਸ਼ਿਤ ਕੀਤਾ। ਕੈਨੇਡਾ ਵਿੱਚ ਹਿੰਦੂ ਮੰਦਰ ਨੂੰ ਬਣਾਇਆ ਨਿਸ਼ਾਨਾ। ਸਵਾਮੀਨਾਰਾਇਣ ਮੰਦਰ ਦੀ ਕੀਤੀ ਗਈ ਭੰਨਤੋੜ ਅਤੇ ਕੰਧ ਤੇ ਅਸ਼ਲੀਲ ਪੇਂਟਿੰਗ ਵੀ ਕੀਤੀ ਗਈ। ਇਜ਼ਰਾਈਲ ਨੇ ਗਾਜ਼ਾ ਦੇ ਖਾਨ ਯੂਨਿਸ ਤੇ ਕੀਤਾ ਵੱਡਾ ਹਮਲਾ। ਹਮਲੇ ਵਿੱਚ 70 ਫਿਲਿਸਤੀਨੀਆਂ ਦੀ ਹੋਈ ਮੌਤ, ਕਈ ਲੋਕ ਹੋਏ ਜ਼ਖਮੀ। ਅਮਰੀਕਾ ਤੋਂ ਇੱਕ ਵੀਡੀਓ ਆਇਆ ਸਾਹਮਣੇ। ਇੱਕ ਫੇਲ ਸਮੁੰਦਰ ਦੇ ਵਿੱਚ ਮੱਛੀਆਂ ਫੜਨ ਵਾਲੇ ਦੋ ਲੋਕਾਂ ਦੀ ਕਿਸ਼ਤੀ ਉੱਤੇ ਮਾਰੀ ਛਾਲ। ਛਾਲ ਮਾਰਨ ਤੋਂ ਬਾਅਦ ਪੂਰੀ ਕਿਸ਼ਤੀ ਪਲਟ ਗਈ। ਹੈਨਲੇ ਪਾਸਪੋਰਟ ਇੰਡੈਕਸ ਨੇ ਪਾਸਪੋਰਟਾਂ ਦੀ ਸੂਚੀ ਕੀਤੀ ਜਾਰੀ। ਸਿੰਗਾਪੁਰ ਇਸ ਸੂਚੀ ਦੇ ਵਿੱਚ ਸਭ ਤੋਂ ਉੱਪਰ। ਕਰਨ ਔਜਲਾ ਨੇ It Was All a Dream World Tour ਦਾ ਕੀਤਾ ਐਲਾਨ। ਵਰਲਡ ਟੂਰ ਦੌਰਾਨ ਉਹ ਇੰਡੀਆ ਦੇ ਵਿੱਚ ਲਾਈਵ ਕੰਸਰਟ ਰਾਹੀਂ ਲਗਾਉਣਗੇ ਰੌਣਕਾਂ। ਮਨੋਰੰਜਨ ਜਗਤ ਤੋਂ ਇੱਕ ਹੋਰ ਬੁਰੀ ਖਬਰ ਆਈ ਸਾਹਮਣੇ। ਆਸਾਮ ਦੇ ਮਸ਼ਹੂਰ ਸੰਗੀਤਕਾਰ ਰਮਨ ਬਰੂਆ ਹੋਏ ਪਿਛਲੇ ਸੋਮਵਾਰ ਤੋਂ ਲਾਪਤਾ। ਪੰਜਾਬੀ ਮਾਡਲ ਅਦਾਕਾਰ ਅਦਨਾਨ ਅਲੀ ਖਾਨ ਸੁਰਖੀਆਂ ਦੇ ਵਿੱਚ। ਕਲਾਕਾਰ ਤੇ ਹਮਲੇ ਦਾ ਖੌਫਨਾਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਹੋ ਰਿਹਾ ਵਾਇਰਲ। ਅਭਿਸ਼ੇਕ ਬੱਚਨ ਅਤੇ ਐਸ਼ਵਰਿਆ ਰਾਏ ਇੰਨ ਦਿਨੀਂ ਸੁਰਖੀਆਂ ਦੇ ਵਿੱਚ। ਅਨੰਤ ਅੰਬਾਨੀ ਦੇ ਵਿਆਹ ਦੇ ਵਿੱਚ ਐਸ਼ਵਰਿਆ ਰਾਏ ਅਤੇ ਆਰਾਧਿਆ ਵੱਖਰੇ ਤੌਰ ਤੇ ਪਹੁੰਚੇ ਤੇ ਬੱਚਨ ਪਰਿਵਾਰ ਦੇ ਬਾਕੀ ਮੈਂਬਰ ਵੱਖਰੇ ਤੌਰ ਤੇ ਪਹੁੰਚੇ। ਵਿਵਾਦਿਤ ਸ਼ੋਅ ਬਿਗ ਬਾਸ OTT 3 ਸੁਰਖੀਆਂ ਦਾ ਵਿਸ਼ਾ ਬਣਿਆ। ਸ਼ੋਅ ਤੋਂ ਅਰਮਾਨ ਮਲਿਕ ਅਤੇ ਕ੍ਰਿਤਿਕਾ ਮਲਿਕ ਦੇ ਵਾਇਰਲ ਇੰਟੀਮੇਟ ਵੀਡੀਓ ਨੂੰ ਲੈ ਕੇ ਹੰਗਾਮਾ ਮਚਿਆ। ਦਿਲਜੀਤ ਦੋਸਾਂਝ ਦਾ ਸ਼ੋਅ ਦਿਲ ਲੂਮੀਨਾਟੀ ਦੁਨੀਆ ਭਰ ਦੇ ਵਿੱਚ ਮਚਾ ਰਿਹਾ ਧੂਮ। ਸ਼ੋਅ ਹਰ ਜਗ੍ਹਾ ਹੋਇਆ ਸੋਲਡ ਆਊਟ। ਗੁਜਰਾਤ ਟਾਈਟਨਸ ਨੂੰ ਛੇਤੀ ਹੀ ਮਿਲ ਸਕਦਾ ਨਵਾਂ ਮਾਲਿਕ। IPL 2025 ਤੇ ਗੌਤਮ ਅਡਾਨੀ ਅਤੇ ਟੋਰੈਂਟ ਗਰੁੱਪ ਦੀ ਨਜ਼ਰ। ਇੰਗਲਿਸ਼ ਕਲੱਬ ਨੇ ਛੱਕੇ ਮਾਰਨ ਤੇ ਪਾਬੰਦੀ ਲਗਾਉਣ ਦਾ ਕੀਤਾ ਫੈਸਲਾ। ਸਾਊਥਵਿਕ ਅਤੇ ਸ਼ੋਰਹੈਮ ਕ੍ਰਿਕਟ ਕਲੱਬ ਨੇ ਬੱਲੇਬਾਜ਼ਾਂ ਨੂੰ ਛੱਕੇ ਮਾਰਨ ਤੇ ਲਗਾਈ ਪਾਬੰਦੀ।
ਆਲਰਾਊਂਡਰ ਦੀਪਕ ਹੁੱਡਾ ਇੱਕ ਵਾਰ ਫਿਰ ਤੋਂ ਸੁਰਖੀਆਂ ਵਿੱਚ। ਦੀਪਕ ਹੁੱਡਾ ਨੇ 9 ਸਾਲ ਤੱਕ ਡੇਟ ਕਰਨ ਤੋਂ ਬਾਅਦ ਹਿਮਾਚਲ ਦੀ ਕੁੜੀ ਦੇ ਨਾਲ ਕੀਤਾ ਵਿਆਹ। ਵਿੱਤ ਮੰਤਰੀ ਨਿਰਮਲਾ ਸੀਤਾਰਮਨ ਵੱਲੋਂ ਬਜਟ ਕੀਤਾ ਗਿਆ ਪੇਸ਼। ਕੇਂਦਰੀ ਬਜਟ ਦੇ ਵਿੱਚ ਖੇਡ ਮੰਤਰਾਲੇ ਦੇ ਲਈ ਕਰੋੜਾਂ ਰੁਪਏ ਮਨਜ਼ੂਰ। ਖੇਲੋ ਇੰਡੀਆ ਦੇ ਲਈ 900 ਕਰੋੜ ਰੁਪਏ ਹੋਏ ਮਨਜ਼ੂਰ। ਸ਼੍ਰੀਲੰਕਾ ਤੇ ਭਾਰਤ ਵਿਚਾਲੇ 3 ਮੈਚਾਂ ਦੀ T20 series 27 ਜੁਲਾਈ ਨੂੰ ਪੱਲੇਕੇਲੇ ਮੈਦਾਨ ਦੇ ਵਿੱਚ ਖੇਡਿਆ ਜਾਵੇਗਾ ਪਹਿਲਾ ਮੈਚ। ਸ਼੍ਰੀਲੰਕਾ ਤੇ ਭਾਰਤ ਵਿਚਾਲੇ 3 ਮੈਚਾਂ ਦੀ T20 series, Gautam ਗੰਭੀਰ ਵੀ ਪਹਿਲੇ ਮੈਚ ਨਾਲ ਕੋਚਿੰਗ ਦੀ ਕਰਨਗੇ ਸ਼ੁਰੂਆਤ। ਸ਼੍ਰੀਲੰਕਾ ਤੇ ਭਾਰਤ ਵਿਚਾਲੇ 3 ਮੈਚਾਂ ਦੀ T20 series, team India ਨੂੰ ਲੱਗਿਆ ਵੱਡਾ ਝਟਕਾ, ਰਿੰਕੂ ਸਿੰਘ ਸੱਟ ਦੇ ਕਾਰਨ ਹੋ ਸਕਦੇ ਨੇ ਬਾਹਰ। ਕੋਹਲੀ ਅਤੇ ਰੋਹਿਤ ਤੋਂ ਬਾਅਦ ਕੌਣ ਕਰੇਗਾ T20 ਦੇ ਵਿੱਚ ਓਪਨਿੰਗ? ਇਸ ਦਾ ਜਵਾਬ ਉਪ ਕਪਤਾਨ ਸ਼ੁਭਮਨ ਗਿੱਲ ਅਤੇ ਯਸ਼ਸਵੀ ਜੈਸਵਾਲ ਨੇ ਦਿੱਤਾ। ਪਾਕਿਸਤਾਨ ਕ੍ਰਿਕਟ ਟੀਮ ਦੇ ਨਿਰਾਸ਼ਾਜਨਕ ਪ੍ਰਦਰਸ਼ਨ, ਪਾਕਿਸਤਾਨ ਕ੍ਰਿਕਟ ਬੋਰਡ ਨੇ ਚੁੱਕੇ ਕਈ ਸਖਤ ਕਦਮ, ਕਪਤਾਨ ਬਾਬਰ ਆਜ਼ਮ ਤੇ ਵੀ ਕਪਤਾਨੀ ਖੁੱਸਣ ਦਾ ਖਤਰਾ। ਪਾਕਿਸਤਾਨ ਦੇ ਵਿੱਚ ਹੋਣ ਵਾਲੀ ICC champion trophy, ਭਾਰਤੀ ਟੀਮ ਦੇ ਗੁਆਂਢੀ ਦੇਸ਼ ਜਾਣ ਨੂੰ ਲੈ ਕੇ ਹਜੇ ਵੀ ਬਣਿਆ ਸਸਪੈਂਸ।